ਬੇਬੇ, ਬੇਬੇ, ਮੇਰੀ ਗੱਲ ਸੁਣ।
ਹਾਂ।
ਜੇ ਮੈਂ ਨਿੱਕੇ ਨੂੰ ਫੜ ਲਵਾਂ ਤਾਂ ਮੈਨੂੰ ਕੀ ਇਨਾਮ ਮਿਲੂਗਾ?
ਹਾਂ। ਤੂੰ ਪੁੱਤ ਝੋਟਾ ਹੀ ਰੱਖ ਲਈ।
ਉਹ ਅੱਛਾ ਜੀ।
ਆ ਜਾ।
ਮੰਗਲਾ ਪੱਕਾ ਹੀ ਧੰਦਾ ਵਾ। ਹੁਣ ਤਾਂ ਮੰਗਲਾ ਹੀ ਪਾਉ ਨਿੱਕੇ ਨੂੰ ਸੰਗਲ। ਸੌ ਰੁਪਈਆ ਮੱਝ ਕਰ ਦੇਣੀ ਆ। ਟਾਂ ਟਾਂ ਟਾਂ। ਅੱਛਾ, ਐਦਾਂ ਗੰਨੇ ਚੂਪਦਾ ਤੂੰ, ਬੱਲੇ ਹੋ ਤੇਰੇ।
ਉਹ ਤੂੰ ਇੱਥੇ ਕਰਦਾ ਓਏ?
ਮੈਂ ਬਾਈ ਝੋਟਾ ਲੈਣ ਆਇਆ।
ਉਰੇ
ਠਾਣਾ।
ਕਰ ਜਾ, ਤੇਰੀ ਮੈਂ ਵੱਡੇ ਥਾਂ ਚੋਦੀ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਨਾ ਵਿੱਚ ਆਇਆ ਕਰ।
ਓਏ ਨਿੱਕਾ,
ਦਵਾਂ ਤਾਂ ਨਹੀਂ ਝੋਟਾ ਮੈਂ।
ਉਹ ਮੈਂ ਕਿੱਥੇ ਆ? ਅਮਰਾ, ਉਹ ਨਿੱਕਾ, ਉਹ ਝੋਟਾ ਪੁੱਤਰ ਗਿਆ ਵਾ। ਮੰਗਲਾ, ਤੈਨੂੰ ਚੰਗਾ ਭਲਾ ਪਤਾ ਸੀ ਨਿੱਕੇ ਦਾ। ਮੈਂ ਕੋਟ ਖਾ ਲਈ, ਲੈ ਲਿਆ ਝੋਟਾ। ਬੇਬੇ ਕੋਲ ਲੈ ਲਈ, ਹੁਣ ਰੋਕਣਾ। ਹਾਏ, ਮਰ ਗਿਆ ਮੈਂ, ਬੇੜਾ ਪੈ ਗਿਆ ਬੇਬੇ, ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ।
ਨਿੱਕਾ ਕਿੱਥੇ ਵੇ? ਵੇ ਨਿੱਕਾ ਕਿੱਥੇ ਐ?
ਉਹ ਬੀਬੀ ਨੂੰ ਆਪਣਾ ਮਸਲਾ ਤੂੰ ਆਪ ਮੇੜ, ਮੈਂ ਗਰੀਬ ਨੇ ਆਂਡੇ ਲੈਣੇ ਆ, ਮੇਰੇ ਗਰੀਬ ਦੇ ਜਵਾਕ ਰੁੱਲ ਜਾਣਗੇ। ਮੇਰੀ ਗੱਲ ਸੁਣ ਲੈ ਬੇਬੇ, ਆ ਪਟਾ ਪੁਟਾ ਲਾ ਕੇ ਸੁੱਟ ਦੇ, ਤੇਰੀ ਕੋਈ ਗੱਲਬਾਤ ਨਹੀਂ। ਨਹੀਂ ਉਹ ਤੇਰੇ ਝੋਟੇ ਨੂੰ ਸਿਰ 'ਚ ਮਾਰਨਾ। ਮੇਰਾ ਤਾਂ ਢਿੱਡ ਭੁੱਖਾ ਆ, ਮੈਨੂੰ ਭੁੱਖ ਲੱਗੀ ਆ, ਰੋਟੀ ਦੇ।
ਵੇ ਸਾਦਾ, ਰੋਕ ਲੈ ਵੇ ਆਪਦੀ ਕੁੜੀ ਨੂੰ। ਜੇ ਦੋ ਨੂੰ ਲੈ ਕੇ ਭੱਜ ਗਿਆ ਤਾਂ ਆਪਾਂ ਕਿਹੜੇ ਖੂਹ 'ਚ ਜਾਵਾਂਗੇ?
ਬਾਬਾ ਜੀ, ਤੁਸੀਂ ਤਾਂ ਜਾਣੀ ਜਾਣੋ, ਤੁਹਾਨੂੰ ਤਾਂ ਪਤਾ ਹੀ ਹੋਊ ਵੀ ਹੁਣ ਅੱਗੇ ਕੀ ਹੋਊ।
ਇਹ ਸਭ ਸਮੇਂ ਦੀ ਖੇਡ ਹੈ।
ਜੋ ਵੀ ਹੈ ਬਾਬਾ ਜੀ, ਸਵਾਦ ਬਹੁਤ ਆ ਰਿਹਾ ਹੈ।
ਜੇ ਤੂੰ ਆ ਪਖੰਡ ਜੇ ਨਾ ਨਾ ਕਰਦੀ, ਆਪਾਂ ਨੂੰ ਚਾਹ ਦੇਣਾ ਦੇਖਣਾ ਪੈਂਦਾ।
ਮੇਰੀ ਗਲਤੀ ਹੈ? ਠੀਕ ਹੈ, ਮੇਰੀ ਗਲਤੀ ਹੋ ਗਈ।
ਦੇਖ ਭੈਣੇ, ਅਸੀਂ ਗਲਤੀ ਤਾਂ ਕੀਤੀ ਹੈ, ਪਰ ਸਾਡਾ ਕਾਲਜ ਦੇ ਦਿਨਾਂ ਤੋਂ ਪਿਆਰ ਹੈ। ਉਂਝ ਹੀ ਅਕੜ ਜੀ ਕਰਦੇ ਰਹੇ ਇੱਕ ਦੂਜੇ ਨਾਲ।
ਯਾਰ, ਤੂੰ ਤਾਂ ਕਿੰਨੀ ਸੋਹਣੀ ਆ, ਤੈਨੂੰ ਤਾਂ ਕੋਈ ਵੀ ਮਿਲ ਜੂਗਾ, ਪਰ ਇਹ ਮੇਰੇ ਬਿਨਾਂ ਮਰ ਚੁੱਕੀ। ਮੈਂ ਬਹਿ ਗਿਆ ਸੀ ਯਾਰ, ਪਿਆਰ ਤਾਂ ਮੈਂ ਇਹਨੂੰ ਹੀ ਕਰਦਾ।
ਤੂੰ ਮੈਨੂੰ ਪਸੰਦ ਹੈ, ਛੱਡਦੀ ਤਾਂ ਮੈਂ ਤੈਨੂੰ ਸੱਤ ਜਨਮਾਂ ਤੱਕ ਨਹੀਂ, ਪਰ ਇੱਕ ਔਰਤ ਆ ਔਰ ਇੱਕ ਔਰਤ ਹੋ ਕੇ ਦੂਜੀ ਔਰਤ ਦਾ ਦਿਲ ਨਹੀਂ ਤੋੜ ਸਕਦੀ।
ਦੀਦੀ।
ਯਾਰ, ਪਲੀਜ਼ ਆਪਣੇ ਪਾਪਾ ਤੋਂ ਬਚਾ ਲਈ।
ਚਲਿਏ।
ਸ਼ੁਕਰ ਆ। ਇੱਕ ਤਾਂ ਕੁੜੀਆਂ 'ਚ ਇਹ ਗੱਲ ਬਹੁਤ ਵਧੀਆ, ਇੱਕ ਦੂਜੇ ਦਾ ਸੋਚਦੇ ਆ ਬਹੁਤ ਆ।